ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Breaking today News ਤੇ ਮੈਂ ਦੀਪਾਲੀ। ਰੂਪਨਗਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ। 21,500 ਦੇ 500 ਰੁਪਏ ਦੇ ਨਕਲੀ ਨੋਟ ਦੇ ਨਾਲ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਪੀ ਰੁਪਿੰਦਰ ਕੌਰ ਸਰਾ ਨੇ ਦੱਸਿਆ ਕਿ ਰੂਪਨਗਰ ਜ਼ਿਲ੍ਹੇ ਦੇ ਵਿੱਚ ਬੁਰੇ ਤੱਤਵਾਂ ਦੇ ਖਿਲਾਫ ਚਲਾਏ ਜਾ ਰਹੇ ਅਭਿਆਨ ਦੇ ਤਹਿਤ ਨਕਲੀ ਨੋਟ ਛਾਪਣ ਵਾਲੇ ਅਤੇ ਉਹਨਾਂ ਲੋਕਾਂ ਦਾ ਪਰਦਾਫਾਸ਼ ਕੀਤਾ ਔਰ ਆਰੋਪੀ ਕੁਲਵੰਤ ਸਿੰਘ ਅਤੇ ਜਸਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਦੱਸਿਆ ਕਿ ਸਵਿਫਟ ਡਿਜ਼ਾਇਰ ਕਾਰ ਨੰਬਰ HR03R ਨੂੰ 12441 ਵਿਅਕਤੀ ਨੂੰ ਆਪਣੇ ਸਾਥੀਆਂ ਦੇ ਨਾਲ ਲੁਠੇਰੀ ਆਇਆ ਸੀ, ਜਿੱਥੇ ਇੱਕ ਲੁਠੇਰੀ ਸਥਿਤ ਇੱਕ ਕਨਵੈਂਸਰੀ ਦੀ ਦੁਕਾਨ ਤੇ 500 ਦਾ ਨਕਲੀ ਨੋਟ, ਭਾਰਤੀ ਨੋਟ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਜਦ ਉਸਨੇ ਨਕਲੀ ਨੋਟ ਦਿੱਤਾ ਤਾਂ ਬਾਜ਼ਾਰ ਦੇ ਵਿੱਚ ਹੰਗਾਮਾ ਹੋ ਗਿਆ। ਹੰਗਾਮਾ ਹੋਣ ਤੋਂ ਬਾਅਦ ਆਪਣੇ ਸਾਥੀਆਂ ਦੇ ਨਾਲ ਉੱਥੋਂ ਭੱਜਣ ਲੱਗਾ ਤੇ ਉੱਥੇ ਲੋਕਾਂ ਨੇ ਹੰਗਾਮਾ ਕੀਤਾ ਅਤੇ ਉਸ ਨੂੰ ਫੜ ਲਿਆ ਅਤੇ ਤੁਰੰਤ ਪੁਲਿਸ ਨੂੰ ਬੁਲਾਇਆ ਗਿਆ ਤੇ ਪੁਲਿਸ ਨੂੰ ਬੁਲਾ ਕੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਆਰੋਪੀ ਨੇ ਦੱਸਿਆ ਕਿ ਕੁਲਵੰਤ ਸਿੰਘ ਨਾਲ ਪੁੱਛਤਾਛ ਤੋਂ ਦੌਰਾਨ ਪਤਾ ਚੱਲਿਆ ਹੈ ਕਿ ਉਸ ਦੀ ਮੁਲਾਕਾਤ ਜਸਵਿੰਦਰ ਸਿੰਘ ਅਤੇ ਕੁਲਵੀਰ ਸਿੰਘ ਨਾਲ ਫਰੀਦਕੋਟ ਜੇਲ੍ਹ 'ਚ ਹੋਈ ਸੀ ਅਤੇ ਉੱਥੇ ਉਹਨਾਂ ਨੇ ਨਕਲੀ ਨੋਟ ਤਿਆਰ ਕਰਨ ਦੀ ਸਕੀਮ ਬਣਾਈ। ਉਹਨਾਂ ਦੱਸਿਆ ਕਿ ਆਰੋਪੀ ਜਸਵਿੰਦਰ ਸਿੰਘ ਨੂੰ ਫੜ ਲਿਆ ਗਿਆ ਤੇ ਨਕਲੀ ਨੋਟ ਛਾਪਣ ਵਾਲੇ ਪ੍ਰਿੰਟ ਮਸ਼ੀਨਾਂ ਵੀ ਬਰਾਮਦ ਕਰ ਲਈਆਂ ਨੇ ਅਤੇ ਉਹਨਾਂ ਦੱਸਿਆ ਕਿ ਪਹਿਲੇ ਵੀ ਉਹਨਾਂ ਦੇ ਖਿਲਾਫ ਧੋਖਾਧੜੀ ਦੇ ਕਈ ਮਾਮਲੇ ਦਰਜ ਹਨ। ਆਰੋਪੀ ਜਸਵਿੰਦਰ ਸਿੰਘ ਦੇ ਖਿਲਾਫ ਕੇਸ ਨੰਬਰ 33 ਤਰੀਕ 448 ਐਨਡੀ ਮੋਗਾ ਦੇ ਦਰਜ ਹੈ, ਜਿਸ ਦੇ ਵਿੱਚ ਇਸ ਨੂੰ 7 ਸਾਲ ਦੀ ਸਜ਼ਾ ਸੁਣਾਈ ਗਈ ਸੀ ਅਤੇ ਕਈ ਹੋਰ ਵੀ ਕੇਸ ਇਸ ਦੇ ਉੱਤੇ ਦਰਜ ਨੇ ਅਤੇ ਪੁਲਿਸ ਦਾ ਕਹਿਣਾ ਹੈ ਕਿ ਹੋਰ ਵੀ ਆਰੋਪੀਆਂ ਦੀ ਤਲਾਸ਼ ਜਾਰੀ ਹੈ ਅਤੇ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਉਹਨਾਂ ਕਿਹਾ ਕਿ ਆਰੋਪੀਆਂ ਨੂੰ ਅੱਗੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਕੀ ਮਾਮਲਾ ਸਾਰਾ, ਕੀ ਬਣਿਆ?
ਹੈਗੀ ਕਾਪੀਆਂ ਹੈਗੀਆਂ ਜੀ, ਮੈਨੂੰ WhatsApp
ਇੱਕ ਜੀ ਮੁਕੱਦਮਾ ਨੰਬਰ 54 ਥਾਣਾ ਸਦਰ ਮੋਰਿੰਡਾ ਦੇ ਵਿੱਚ ਦਰਜ ਕੀਤਾ ਹੈ, ਜਿਹਦੇ 'ਚ ਨਕਲੀ ਨੋਟਾਂ ਦੇ ਤਹਿਤ ਜਿਹੜੀਆਂ ਸੰਬੰਧਿਤ ਧਾਰਾਵਾਂ ਲਗਾਈਆਂ ਗਈਆਂ ਨੇ। ਇਹਦੇ 'ਚ 21,500 ਦੀ ਜਿਹੜੀ ਕੁੱਲ ਨਕਲੀ ਨੋਟ ਰਿਕਵਰ ਕੀਤੇ ਗਏ ਨੇ, 500 ਦੀ ਮਲੀਤੀ ਵਾਲੇ, ਇੱਕ ਪ੍ਰਿੰਟਰ ਜਿਹਦੇ ਰਾਹੀਂ ਇਹ ਪ੍ਰਿੰਟ ਕਰਦੇ ਸੀ, A4 size ਦੀਆਂ ਸ਼ੀਟਾਂ, ਉਹਨਾਂ ਦੇ ਬੰਡਲ ਜਿਨ੍ਹਾਂ ਦੀ ਪ੍ਰਿੰਟਿੰਗ ਕਰਦੇ ਸੀ। ਇਹ ਟੋਟਲ ਚਾਰ ਦੋਸ਼ੀ ਸੀ ਜੋ ਮਿਲ ਕੇ ਆਪਣੀ ਸਾਜ਼ਬਾਜ਼ ਹੋ ਕੇ ਇਹਨਾਂ ਦੀ ਪ੍ਰਿੰਟਿੰਗ ਮੋਗੇ ਵਿਖੇ ਆਪਣੀ ਮੋਬਾਈਲ ਰਿਪੇਅਰ ਦੀ ਦੁਕਾਨ ਤੇ ਕਰਦੇ ਸੀ ਔਰ ਉਹਨਾਂ ਨੋਟਾਂ ਨੂੰ ਮਾਰਕੀਟ 'ਚ ਅੱਗੇ ਚਲਾਉਣ ਦੀ ਕੋਸ਼ਿਸ਼ ਕਰਦੇ ਸੀ। ਇਸੇ ਤਾਕ ਦੇ ਵਿੱਚ ਸੀ ਜਦੋਂ ਲੁਠੇੜੀ ਸਾਡੀ ਪੁਲਿਸ ਦੀ ਟੀਮ ਵੱਲੋਂ, ਸਦਰ ਮੋਰਿੰਡਾ ਦੀ ਟੀਮ ਵੱਲੋਂ ਫੌਰੀ ਕਾਰਵਾਈ ਕਰਦੇ ਹੋਏ ਇਹਨੂੰ ਕੁਲਵੰਤ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਜਿਹੜੇ ਸਹਿ ਦੋਸ਼ੀ ਨੇ ਜਸਵਿੰਦਰ ਸਿੰਘ, ਉਹਨੂੰ ਅੱਗੋਂ ਗ੍ਰਿਫਤਾਰ ਕੀਤਾ ਔਰ ਨਾਲ ਜਿਹੜੇ ਸਾਰੇ ਸਮਾਨ ਦੀ ਰਿਕਵਰੀ ਕੀਤੀ ਮੋਗੇ ਵਿੱਚ ਰੇਡ ਕਰਕੇ। ਇਹਨਾਂ ਦੇ ਨਾਲ ਦੋ ਦੋਸ਼ੀ ਹੋਰ ਨੇ ਜਿਨ੍ਹਾਂ ਦੀ ਹਲੇ ਭਾਲ ਜਾਰੀ ਹੈ, ਪਹਿਚਾਣ ਉਹਨਾਂ ਦੀ ਹੋ ਗਈ ਹੈ। ਇਹਨਾਂ ਦਾ ਅਪਰਾਧਕ ਪਿਛੋਕੜ ਵੀ ਇਹੀ ਹੈ ਵੀ ਇਹਨਾਂ ਦੇ ਦੋ ਜਾਅਲੀ ਕਰੰਸੀ ਵਾਲੇ ਪਰਚੇ ਪਹਿਲਾਂ ਹੀ ਦਰਜ ਨੇ। ਉਹ FIRs ਨੇ, ਇੱਕ ਮੋਗੇ ਜ਼ਿਲ੍ਹੇ ਦੀ ਔਰ ਖੰਨਾ ਜ਼ਿਲ੍ਹੇ ਦੀ, ਜਿਹਦੇ ਡਿਟੇਲਸ ਅਸੀਂ ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਸਾਂਝੇ ਕਰਦੇ ਹਾਂ।
ਇਹ ਲਠੇੜੀ ਵਿਖੇ ਕਿੰਨੀ ਕਰੰਸੀ ਲੈ ਕੇ ਆਏ ਹੋਏ ਸੀ?
ਉੱਥੇ 1500 ਦੇ ਵੈਸੇ ਇਹਨਾਂ ਕੋਲੇ ਜਿਹੜੇ 5-500 ਦੇ ਤਿੰਨ ਨੋਟ ਸੀ, ਜੋ ਮੌਕੇ ਤੋਂ ਸਾਨੂੰ ਰਿਕਵਰ ਹੋਏ ਸੀ।
ਤੇ ਹੁਣ ਫਿਲਹਾਲ ਜਿਹੜੇ ਕਿ ਇਹਨਾਂ ਕੋਲ ਜਿਹੜਾ ਕਿ ਸਮਾਨ ਹੈ, ਕੀ ਕੀ ਬਰਾਮਦ ਹੋਇਆ?
ਮੈਂ ਤੁਹਾਨੂੰ ਜਿਵੇਂ ਕਿ ਦੱਸਿਆ ਵੀ 21,500 ਰੁਪਇਆ ਟੋਟਲ, 20,000 ਮੋਗਿਓ ਔਰ ਨਾਲ ਉਹਦੇ ਕੁਝ ਕਾਗਜ਼, A4 size ਦੀਆਂ ਸ਼ੀਟਸ ਜਿਨ੍ਹਾਂ ਤੇ ਪ੍ਰਿੰਟ ਕਰਦੇ ਸੀ, ਕਟਰ, ਪ੍ਰਿੰਟਰ, ਇਹ ਸਾਰਾ ਕੁਝ ਰਿਕਵਰ ਹੋ ਗਿਆ। ਬਟ ਬਾਕੀ ਜਿਹੜੀ ਪੁਲਿਸ ਦੀ ਕਾਰਵਾਈ ਦੌਰਾਨ ਪੁੱਛਗਿੱਛ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਤੇ ਇਹਦੇ ਤੇ ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਵਾਂਗੇ ਤੇ ਜੇ ਕੋਈ ਕੰਪਿਊਟਰ ਜਾਂ ਹੋਰ ਵੀ ਕੋਈ ਇਹਨਾਂ ਦੇ ਪ੍ਰੋਸੈਸ ਦੇ ਵਿੱਚ ਜਿਹੜੀਆਂ ਚੀਜ਼ਾਂ ਯੂਜ਼ ਹੁੰਦੀਆਂ ਸੀ ਤੇ ਉਹਨਾਂ ਨੂੰ ਵੀ ਅਸੀਂ
ਇਹਨਾਂ ਦੀ ਹੋਰ ਵੀ ਟੀਮਾਂ ਐਕਟਿਵ ਹੈਗੀਆਂ ਜੀ ਜੇਕਰ?
ਫਿਲਹਾਲ ਮੁੱਢਲੀ ਪੁੱਛਗਿੱਛ ਦੇ ਵਿੱਚ ਸਾਨੂੰ ਚਾਰ ਦੋਸ਼ੀਆਂ ਦਾ ਪਤਾ ਲੱਗਿਆ, ਬਟ ਇਹਨਾਂ ਦੀ ਜਦੋਂ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਤਾਂ ਫਿਰ ਅਸੀਂ ਇਹਦਾ ਖੁਲਾਸਾ ਉਸ ਤੋਂ ਬਾਅਦ ਕਰ ਸਕਦੇ ਹਾਂ। ਜ਼ਿਲ੍ਹਾ ਦੇ ਵਿੱਚ ਜਾ ਕੇ ਰੇਡ ਕੀਤੀ। ਉਹ ਜਦੋਂ ਰੇਡਸ ਕੀਤੀਆਂ ਤਾਂ ਸਕਸੈਸਫੁਲੀ ਅਸੀਂ ਜਿਹੜੇ ਹੈਗੇ ਨੇ ਰਿਕਵਰੀ ਵੀ ਕੀਤੀ। ਬੰਡਲ ਜਿਨ੍ਹਾਂ ਤੇ ਨੋਟ ਛਾਪਦੇ ਸੀ, ਇੱਕ ਬੰਡਲ ਉਹ ਹੈ, ਕੁਝ ਖੁੱਲ੍ਹੇ ਕਾਗਜ਼ ਨੇ ਔਰ ਨਾਲ ਜਿਹੜੀ ਕਰੰਸੀ, ਜਿਵੇਂ ਮੈਂ ਦੱਸਿਆ ਵੀ 21,500 ਦੇ ਜਿਹੜੀ ਕੁੱਲ ਕੀ ਵੈਲਿਊ 5-500 ਦੇ ਨੋਟਸ ਜਿਹੜੇ ਰਿਕਵਰ ਕੀਤੇ, ਇੱਕ ਪ੍ਰਿੰਟਰ ਰਿਕਵਰ ਕੀਤਾ ਤੇ ਬਾਕੀ ਇਹਦੀ ਡੂੰਘਾਈ ਨਾਲ ਜਾਂਚ ਜਾਰੀ ਹੈ। ਇਹਨਾਂ ਦਾ ਅਸੀਂ ਰਿਮਾਂਡ ਲਈ ਅਪਲਾਈ ਕਰਾਂਗੇ। ਰਿਮਾਂਡ ਲੈਣ ਉਪਰੰਤ ਔਰ ਜਿਹੜੇ ਇਹਨਾਂ ਦੇ ਬਾਕੀ ਦੇ ਦੋ ਦੋਸ਼ੀ ਨੇ, ਸਹਿ ਦੋਸ਼ੀ, ਉਹਨਾਂ ਦੀ ਭਾਲ ਜਾਰੀ ਹੈ। ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅਸੀਂ ਜਿਹੜੀ ਅਗਲੀ ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਾਂਗੇ।
ਇਹ ਪਹਿਲੇ ਤੌਰ ਤੇ ਕਿਆ ਲੱਗਦਾ ਹੈ ਕਿ ਕਿੰਨੇ ਕਿਹਨਾਂ ਨੇ ਪਹਿਲਾਂ ਇਸ ਤਰ੍ਹਾਂ ਨੋਟ ਚਲਾਤੇ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਕਿ ਮੋਗੇ ਵੀ ਕੀਤਾ?
ਉਹਦੇ ਬਾਰੇ ਜੀ ਅਸੀਂ ਕਿੰਨੇ ਕੁ ਨੋਟ ਚਲਾਤੇ ਜਾਂ ਕੀ ਕੀ ਇਹਨਾਂ ਨੇ ਹੋਰ ਅਪਰਾਧਾਂ ਨੂੰ ਜਿਹੜਾ ਹੈਗਾ ਅਮਲੀ ਜਾਮਾ ਪਹਿਨਾਇਆ, ਉਹਦੀ ਡੂੰਘਾਈ ਨਾਲ ਜਾਂਚ ਪੜਤਾਲ ਕਰਕੇ ਫਿਰ ਤੁਹਾਡੇ ਨਾਲ ਅਸੀਂ ਖੁਲਾਸਾ ਕਰਾਂਗੇ। ਤੇ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਆਪਾਂ ਮੁੱਢਲੀ ਪੁੱਛਗਿੱਛ ਦੇ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਨੇ, ਉਹਦੇ 'ਚ ਦੋ ਪਰਚੇ ਇਹਨਾਂ ਤੇ ਦਰਜ ਨੇ ਤੇ ਇੱਕ ਇੱਕ ਕਲੰਦਰਾ ਜਿਹੜਾ ਦਰਜ ਹੈ ਔਰ ਇਹਦੇ 'ਚ ਜਿਹੜੇ ਕੇਸਿਸ ਰਜਿਸਟਰਡ ਨੇ ਉਹ ਨਕਲੀ ਕਰੰਸੀ ਦੇ ਹੀ ਹੈ। ਉਹਦੇ 'ਚ ਇਹ 7-7 ਸਾਲ ਦੀ ਜਿਹੜੀ ਇਹਨਾਂ ਨੂੰ ਸਜ਼ਾ ਹੋ ਚੁੱਕੀ ਹੈ ਔਰ ਜਿਹੜੀ ਇਹਨਾਂ ਦੀ ਕਹਾਣੀ ਵੀ ਫਰੀਦਕੋਟ ਜੇਲ੍ਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੋਈ ਸੀ ਤੇ ਉੱਥੋਂ ਇਹਨਾਂ ਦੀ ਕਹਾਣੀ ਅੱਗੇ ਵਧੀ।
ਇਹ 500 ਦਾ ਨੋਟ ਬਿਲਕੁਲ ਵੈਸਾ ਹੀ ਹੈ ਜਿਹੜਾ ਤੁਸੀਂ ਇਹ ਡੱਬੇ 'ਚ ਪਾਇਆ ਹੋਇਆ ਹੈ?
ਇਹ ਜੀ ਮੈਂ ਤੁਹਾਨੂੰ ਹਾਂਜੀ, ਆ ਦਿਖਾਈ, ਆਪਾਂ ਦੇਖ ਸਕਦੇ ਹਾਂ। ਔਰ ਆਮ ਪਬਲਿਕ ਨੂੰ ਵੀ ਅਸੀਂ ਸਤਰਕ ਰਹਿਣ ਦੀ ਅਪੀਲ ਕਰਾਂਗੇ ਵੀ ਜਦੋਂ ਕਰੰਸੀ ਦਾ ਕੋਈ ਮੈਟਰ ਹੈ, ਨੋਟਾਂ ਨੂੰ ਅੱਛੇ ਤਰੀਕੇ ਨਾਲ ਜਾਂਚ ਪੜਤਾਲ ਧਿਆਨ ਨਾਲ ਦੇਖਣ ਕਿ ਉਹਦੇ ਜਿਹੜੇ ਜਿਹੜੇ ਚਿੰਨ੍ਹ ਨੇ ਆਪਣੇ ਭਾਰਤ ਸਰਕਾਰ ਵੱਲੋਂ, ਉਹਨਾਂ ਦੀ ਪਹਿਚਾਣ ਕਰਨ।
ਨਹੀਂ, ਪਹਿਚਾਣ ਕਿਸ ਤਰ੍ਹਾਂ ਹੋਇਆ ਜੀ ਇਹ?
ਸਾਨੂੰ ਜੀ ਮੁੱਢਲੀ ਇਨਫੋਰਮੇਸ਼ਨ ਤੋਂ ਔਰ ਉਸ ਤੋਂ ਬਾਅਦ ਇਹਦੀਆਂ ਗਾਈਡਲਾਈਨਸ ਆਈਆਂ ਹੋਈਆਂ ਨੇ ਨੋਟਾਂ ਸੰਬੰਧੀ, ਆਪਾਂ ਸਾਰੇ ਵਾਕਫ ਹੈ ਤੇ ਉਹ ਜਦੋਂ ਜਾਂਚ ਕਰਦੇ ਆ ਤੇ ਨਕਲੀ ਤੇ ਅਸਲੀ ਦਾ ਜਿਹੜਾ ਹੈਗਾ ਫਰਕ ਪਤਾ ਚੱਲ ਜਾਂਦਾ ਤੇ ਅਸੀਂ ਲੋਕਾਂ ਨੂੰ ਵੀ ਸਤਰਕ ਰਹਿਣ ਦੀ ਜਾਣਕਾਰੀ ਦੇਵਾਂਗੇ।
ਇਹ ਕਾਗਜ਼ 'ਚ ਫਰਕ ਲੱਗਿਆ ਕੁਛ ਜਾਂ ਕਿਸ
ਮੈਡਮ, ਕਿਤੇ ਸਪਲਾਈ ਵੀ ਕਰਦੇ ਇਹ ਨੋਟ ਕੀ?
ਔਰ ਫਿਲਹਾਲ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ। ਜਿਹੜੇ ਕ੍ਰਾਈਮ ਕਰਨ ਵਾਲਿਆਂ ਵਾਸਤੇ ਸਾਡਾ ਇੱਕੋ ਹੀ ਮੈਸੇਜ ਹੈ ਵੀ ਪੁਲਿਸ ਅਲਰਟ ਹੈ, ਮੁਸਤੈਦ ਹੈ, ਤੋ ਆਪਾਂ ਕ੍ਰਾਈਮ ਨੂੰ ਠੱਲ ਪਾਈਏ ਤੇ ਨਹੀਂ ਪੁਲਿਸ ਵੱਲੋਂ ਸਾਰਿਆਂ ਨੂੰ ਫੜ ਲਿਆ ਜਾਏਗਾ।
ਕਿੰਨੇ ਕੁ ਬੰਦੇ ਲੱਗਦੇ ਆ ਤੁਹਾਨੂੰ ਇਹ 'ਚ ਇਨਵੋਲਵ?
ਫਿਲਹਾਲ ਜੀ ਜਿਹੜੀ ਮੁੱਢਲੀ ਪੁੱਛਗਿੱਛ 'ਚ ਚਾਰ ਬੰਦੇ ਸਾਹਮਣੇ ਆਏ ਨੇ ਤੇ ਜੇ ਕੋਈ ਹੋਰ ਬੰਦਾ ਵੀ ਸਾਹਮਣੇ ਆਉਂਦਾ ਤੇ ਅਸੀਂ ਉਹ 'ਤੇ ਕਾਰਵਾਈ ਕਰਾਂਗੇ।
ਜਿਹੜੀ ਰਿਕਵਰੀ ਹੋਈ ਹੈ ਜੀ, ਉਹਦੇ 'ਚ ਤੁਸੀਂ ਦੱਸਿਓ ਕੀ ਕੀ ਰਿਕਵਰ ਹੋਇਆ ਹੁਣ ਤੱਕ?
ਉਹਦੇ 'ਚ ਜੀ ਮੈਂ ਦੁਬਾਰਾ ਰਿਪੀਟ ਕਰ ਦਿੰਦੀ ਹਾਂ। ਇੱਕ ਪ੍ਰਿੰਟਰ ਐਪਸਨ ਕੰਪਨੀ ਦਾ, ਜਿਹਦੇ ਤੇ ਨਕਲੀ ਨੋਟ ਪ੍ਰਿੰਟ ਕਰਦੇ ਸੀ।
A4 size ਦੀਆਂ ਜਿਹੜੀਆਂ ਸ਼ੀਟਾਂ ਜਿਨ੍ਹਾਂ ਤੇ ਕਾਗਜ਼ਾਂ ਤੇ ਇਹ ਨੋਟ ਪ੍ਰਿੰਟ ਕਰਦੇ ਸੀ, ਉਹਦਾ ਇੱਕ ਬੰਡਲ ਤੇ ਕੁਝ ਖੁੱਲੇ ਪੇਜ ਰਿਕਵਰ ਹੋਏ ਨੇ ਜਿਨ੍ਹਾਂ ਨੂੰ ਸੀਲ ਕਰਤਾ ਸੀ। ਕਟਰ ਜਿਹਦੇ ਨਾਲ ਕੱਟਦੇ ਸੀ। Then 21,500 total ਜਿਹੜੀ ਹੈਗੀ ਹੈ ਕਰੰਸੀ ਰਿਕਵਰ, ਫੇਕ ਕਰੰਸੀ।
ਜਿਹੜਾ ਮੇਨ ਇਹਨਾਂ ਦਾ CPU ਹੈ, ਕੰਪਿਊਟਰ ਹੈ, ਜਿਹਦੇ ਵਿੱਚ ਸਾਰੀ ਡਾਟਾ ਪਿਆ ਹੈ, ਚਾਹੇ ਉਹ ਡਿਜ਼ਾਈਨਿੰਗ ਕੋਈ ਵੀ ਹੋਵੇ, ਉਹ ਰਿਕਵਰ ਨਹੀਂ ਅਜੇ ਹੋਇਆ ਹੈ।
ਉਹਦੇ ਬਾਰੇ ਜੀ ਪੁੱਛਗਿੱਛ ਕਰਕੇ ਉਹਦੀ ਵੀ ਅਸੀਂ ਜਿਹੜੀ ਰਿਕਵਰੀ ਕਰਕੇ ਤੇ ਅਗਲੀ ਇਨਫੋਰਮੇਸ਼ਨ ਜਿਹੜੀ ਤੁਹਾਡੇ ਨਾਲ ਇੱਕ ਸਬਸੀਕੁਐਂਟ ਪ੍ਰੈਸ ਮੀਡੀਆ ਬਰੀਫਿੰਗ ਦੇ ਰਾਹੀਂ ਸਾਂਝੀ ਕਰਾਂਗੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹਨਾਂ ਨੂੰ ਜੀ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਣਾ।